ਕਿੱਥੇ ਕਿੱਥੇ ਦਫਨਾਈਏ, ਕਿੱਥੇ ਦਫਨਾਈਏ?
ਜੇ ਕਲੇ ਦੀ ਹੈ। ਦੇਖੋ, ਮੇਰੀ ਗੱਲ ਸੁਣੋ, ਮੰਦਰ ਕਮੇਟੀ ਤੁਸੀਂ ਚਲਾ ਰਹੇ, ਸਵਾਲ ਤੁਹਾਨੂੰ ਕਰਾਂਗੇ।
ਨਹੀਂ ਨਹੀਂ, ਮੈਂ ਮੇਰੀ ਗੱਲ ਸੁਣੋ, ਤੁਸੀਂ ਵੀ ਜਨਤਾ ਹੋ, ਮੈਂ ਵੀ ਇੱਕ ਆਮ ਪਬਲਿਕ ਹੀ ਹਾਂ, ਠੀਕ ਹੈ?
ਕਿਹਨੂੰ ਕਰਾਂਗੇ? ਬਿਲਕੁਲ, ਤੁਸੀਂ ਇਸ ਕਮੇਟੀ ਦੇ ਜੇ, ਤੁਸੀਂ ਕਮੇਟੀ ਦੇ ਹੋ, ਤੁਸੀਂ ਕਮੇਟੀ
ਮੈਨੂੰ ਮੈਨੂੰ ਮੈਂ ਮੈਂ ਆਪਣੇ ਘਰ, ਮੇਰੀ ਗੱਲ ਸੁਣੋ, ਮੈਂ ਕਿਸੇ ਕੱਲਾ ਮੇਰੇ ਵੱਸ ਦਾ ਰੋਗ ਨਹੀਂਗਾ।
ਤੁਸੀਂ ਮੰਦਰ ਕਮੇਟੀ ਨਾਲ ਰਿਲੇਟਡ ਹੋ।
ਮੈਨੂੰ ਕਹੋਗੇ, ਮੈਨੂੰ ਕਹੋਗੇ, ਨਹੀਂ ਨਹੀਂ, ਮੈਨੂੰ ਕਹੋਗੇ, ਮੈਨੂੰ ਕਹੋਗੇ ਮੈਂ
ਮੇਰਾ ਸਵਾਲ ਇਹ ਆ, ਇਹ ਮੰਦਰ ਕਮੇਟੀ ਨਾਲ ਰਿਲੇਟਡ ਨਾ ਤੁਸੀਂ ਮੰਦਰ ਕਮੇਟੀ ਨਾਲ ਰਿਲੇਟਡ ਹੋ। ਧਰਮ ਦੀ ਗੱਲ ਆ ਗਈ, ਮੇਰੀ ਗੱਲ ਸੁਣੋ, ਧਰਮ ਦੀ ਗੱਲ ਆ ਗਈ, ਜਦੋਂ ਸਾਡਾ ਭਗਵਾਨ ਹੀ ਸੜਕ ਤੇ ਡਿੱਗ ਪਿਆ ਤੇ ਫਿਰ ਅਸੀਂ ਲੋਕਾਂ ਨੂੰ ਬਲੇਮ ਦੇਣ ਦੀ ਬਜਾਏ ਆਪ ਕਰ ਲਈਏ।
ਹਾਂ, ਜਦੋਂ ਭਾਜੀ ਤੁਸੀਂ ਭਾਜੀ ਭਾਜੀ ਤੁਸੀਂ ਇਹਨੂੰ ਟਿਕਾਣੇ ਲਾ ਦਿਓ, ਜੋ ਖਰਚਾ ਹੁੰਦਾ ਮੈਂ ਦੇਣ ਨੂੰ ਤਿਆਰ ਹਾਂ।
ਹੁਣ ਤੁਸੀਂ ਇੱਧਰ ਵੇਖੋ, ਛੱਡੋ, ਤੁਸੀਂ ਛੱਡੋ ਖਰਚਾ।
ਦੱਸੋ, ਲੋਕਾਂ ਨੂੰ ਕਹੀਏ, ਲੋਕੀ ਅੱਗੋਂ ਸਾਡੇ ਨਾਲ ਗੱਲ ਪੈਂਦੇ ਨੇ ਲੜਨ ਨੂੰ।
ਭਾਜੀ ਕਮੇਟੀ ਠੇਕੇ ਨੇ,
ਦੇਖੋ, ਆਪਾਂ ਮੰਦਰ ਦੇ ਨੇੜੇ ਆ।
ਅਸੀਂ ਤੇ ਇਹ ਬਹੁਤ ਵਧੀਆ ਉਪਰਾਲਾ ਤੁਹਾਡਾ ਮੀਡੀਆ ਥਰੂ, ਸਗੋਂ ਲੋਕੀ ਵੀ ਅਵੇਅਰ ਹੋਣ ਇਸ ਬਾਰੇ।
ਠੇਕੇ ਤੁਸੀਂ ਲਓ,
ਮੈਂ ਕਹਿੰਦਾ ਲੋਕ
ਇਹੀ ਜੇ
ਆਪਾਂ ਨਹੀਂ ਗੱਲ ਕਰਨਾ ਚਾਹੁੰਦੇ ਮੰਦਰ ਦੇ ਵਿੱਚ।
ਜਿਹੜੇ ਨੇ,
ਇਹੀ ਜੇ ਬੇਅਦਬੀ ਬਾਹਰ ਹੋਈ ਹੁੰਦੀ ਤਾਂ ਆਪਾਂ ਧਰਮ ਦਾ ਮੁੱਦਾ ਬਣ ਜਾਣਾ।
ਹਾਂ,
ਬਿਲਕੁਲ
ਇਹ ਸਵਾਲ ਤੁਹਾਡਾ ਬਣਦਾ ਹੈ, ਕਮੇਟੀ ਤੁਸੀਂ ਚਲਾ ਰਹੇ ਹੋ, ਮੈਂ ਥੋੜਾ ਚਲਾ ਰਿਹਾ ਯਾਰ।
ਮੇਰਾ ਜਨਾਬ, ਮੇਰਾ ਕਿਉਂ ਨਹੀਂ ਬਣਦਾ ਜਨਾਬ?
ਕਮਾਲ ਹੈ ਭਾਜੀ, ਕਮਾਲ ਹੈ ਯਾਰ।
ਕਮੇਟੀ ਚਲਾਉਣ ਨਾਲ ਮੈਂ ਸਾਰੀ ਚੀਜ਼ ਦਾ ਠੇਕੇਦਾਰ ਨਹੀਂ ਹੋ ਜਾਂਦਾ।
ਇਹ ਕੂੜਾ ਨਹੀਂ ਚੁੱਕਿਆ ਜਾਂਦਾ। ਆਹ ਮਿੱਟੀ ਜੰਮੀ ਵੀ ਮੇਰੇ ਹਿਸਾਬ ਨਾਲ ਆ ਲਓ, ਨੋਹ ਨਾਲ ਲਾ ਲਾਂਗਾ ਮੈਂ। ਆ ਦਿਖਾਓ ਜਰਾ ਕੈਮਰਾ, ਆ ਨੋਹ ਨਾਲ ਲਾ ਲਾਂਗਾ ਮੈਂ। ਕੀ ਇਹ ਤੁਹਾਡੇ ਸਫਾਈ ਕਰਮੀ ਇਹ ਮਿੱਟੀ ਨਹੀਂ ਸਾਫ਼ ਕਰ ਸਕਦੇ ਖੁਰਚ ਕੇ?
ਕਿੱਥੇ ਕਿੱਥੇ ਦਫਨਾਈਏ, ਕਿੱਥੇ ਦਫਨਾਈਏ?
ਜੇ ਕਲੇ ਦੀ ਹੈ। ਦੇਖੋ, ਮੇਰੀ ਗੱਲ ਸੁਣੋ, ਮੰਦਰ ਕਮੇਟੀ ਤੁਸੀਂ ਚਲਾ ਰਹੇ, ਸਵਾਲ ਤੁਹਾਨੂੰ ਕਰਾਂਗੇ।
ਨਹੀਂ ਨਹੀਂ, ਮੈਂ ਮੇਰੀ ਗੱਲ ਸੁਣੋ, ਤੁਸੀਂ ਵੀ ਜਨਤਾ ਹੋ, ਮੈਂ ਵੀ ਇੱਕ ਆਮ ਪਬਲਿਕ ਹੀ ਹਾਂ, ਠੀਕ ਹੈ?
ਕਿਹਨੂੰ ਕਰਾਂਗੇ? ਬਿਲਕੁਲ, ਤੁਸੀਂ ਇਸ ਕਮੇਟੀ ਦੇ ਜੇ, ਤੁਸੀਂ ਕਮੇਟੀ ਦੇ ਹੋ, ਤੁਸੀਂ ਕਮੇ ਪਹਿਲਾ ਸਵਾਲ ਇਹ ਕਿ ਅਸੀਂ ਗੱਲ ਤਾਂ ਕਰੀਏ, ਮੈਂ ਜਾਣਦਾ ਨਹੀਂ।
ਮੈਨੂੰ ਮੈਨੂੰ ਮੈਂ ਮੈਂ ਆਪਣੇ ਘਰ, ਮੇਰੀ ਗੱਲ ਸੁਣੋ, ਮੈਂ ਇੱਕ ਪਹਿਲੇ ਮੇਰੀ ਗੱਲ ਤੇ ਦੇਖੋ, ਤੁਸੀਂ ਸਵਾਲ ਕਰਦੇ ਹੋ, ਗੱਲ ਦਾ ਜਵਾਬ ਹਰ ਚੀਜ਼ ਦਾ ਹੁੰਦਾ।
ਬੋਲੋ ਬੋਲੋ ਬੋਲੋ,
ਕੁਛ ਮੈਨੂੰ ਵੀ ਤੁਹਾਡੇ ਕੋਲੋਂ ਗਿਆਨ ਮਿਲੇਗਾ, ਕੁਛ ਮੈਂ ਤੁਹਾਨੂੰ ਦਿਆਂਗਾ।
ਦੋ ਜੀ ਦੋ।
ਜਿਹੜੀ ਮੈਂ ਘਰ ਆਪਣੇ ਦੀਵਾਲੀ ਬਾਲੀ, ਪੂਜਾ ਅਰਚਨਾ ਕੀਤੀ, ਇਸ ਤਰ੍ਹਾਂ ਹੀ ਖੇਤਰੀਆਂ ਵੇਲੇ ਵੀ ਹੋਇਆ। ਅਸੀਂ ਉਹਨਾਂ ਨੂੰ ਬੜੇ ਤਰੀਕੇ ਨਾਲ ਕਰਕੇ ਮਿੱਟੀ ਕੱਲੀ ਵੱਖਰੀ ਕਰਾਈ, ਕਸੋਰੇ ਵੱਖਰੇ ਕਰਾਏ। ਕਸੋਰੇ ਜਿਹੜੇ ਜੋ ਸਾਨੂੰ ਅੱਗੋਂ ਦੁਰਗਿਆਣਾ ਮੰਦਿਰ ਵੱਲੋਂ ਆਈ ਸੀ ਡਿਟੇਲ ਕਿ ਕਸੋਰੇ ਵੱਖਰੇ ਕਰਾਓ, ਮਿੱਟੀ ਜਿਹੜੀ ਨਹਿਰ 'ਚ ਪਵਾ ਦਿਓ, ਮਿੱਟੀ ਦਾ ਕੋਈ ਆਬਜੈਕਸ਼ਨ ਨਹੀਂਗਾ। ਮਿੱਟੀ ਵੱਖਰੀ ਕਰਾ ਕੇ ਆਪਾਂ ਪਵਾਤੀ। ਹੁਣ ਇਹ ਮੂਰਤੀ ਹੈ, ਲੋਕੀ ਸਵੇਰੇ ਪੂਜਾ ਘਰ ਕਰਦੇ ਨੇ, ਕਿੰਨੀ ਸ਼ਰਧਾ ਨਾਲ ਅਸੀਂ ਭਾਵਨਾ ਨਾਲ ਪੂਜਾ ਕਰਨੇ ਆ ਘਰ ਬਹਿ ਕੇ, ਸਾਰੇ ਸਾਰੀ ਰਾਤ ਵੀ ਕਈ ਬਹਿ ਕੇ ਪੂਜਾ ਕਰਦੇ ਨੇ ਤੇ ਮੁੜ ਕੇ ਸਵੇਰੇ ਕੀ ਕਰਦੇ ਨੇ?
ਬਿਲਕੁਲ ਸਹੀ ਬੋਲ ਰਹੇ ਹੋ,
ਅੱਜ ਮੇਰੀ ਕਿਤੇ ਮੈਂ ਸ਼ਮਸ਼ਾਨਾ ਗਿਆ ਸਾਂ ਕਿਸੇ ਜਾਤੀ ਸੀ, ਮੈਂ ਉਹੀ ਗੱਲ ਕਰਦਾ, ਮੈਂ ਸ਼ਮਸ਼ਾਨਾ ਗਿਆ, ਕੋਈ ਬੰਦਾ ਉੱਥੇ ਕਹਿੰਦਾ ਮੈਂ ਯਾਰ ਉੱਥੇ ਨਾ ਆਪਣਾ ਚਟਵਾਲ ਦਾ ਪੰਪ ਹੈਗਾ, ਉਹਦੇ ਪਿੱਛੇ ਸੁੱਟਣਾ ਵਾ, ਉਹ ਵੱਖਰਾ ਆਪੇ ਕਰ ਦਿੰਦੇ ਨੇ।
ਇਹਦੀ ਗੱਲ ਕਰੋ।
ਮੈਂ ਕਿਹਾ ਕੀ ਕਹਿੰਦੇ, ਕੀ ਕਰਦੇ ਹੋ? ਕਹਿੰਦਾ ਸੁੱਟਣਾ ਵਾ। ਮੈਂ ਕਿਹਾ ਤੁਸੀਂ ਉਹਦੀ ਪੂਜਾ ਅਰਚਨਾ ਕੀਤੀ ਤੇ ਮੁੜ ਕੇ ਤੁਸੀਂ ਕੀ ਕੀਤਾ, ਕੀ ਕਿਹਾ? ਸੁੱਟਣਾ ਵਾ। ਮੈਂ ਕਿਹਾ ਇਹੀ ਸਾਡੀ ਹਿੰਦੂ ਪ੍ਰਵਿਰਤੀ ਦੇ ਖਿਲਾਫ ਹੈ ਕਿ ਜਿਹੜੀ ਅਸੀਂ ਸ਼ਬਦ ਹੀ ਸਾਡੇ ਗਲਤ ਨੇ ਤੇ ਅਸੀਂ ਕਰਾਂਗੇ ਕੀ?
ਭਾਜੀ, ਸੁਧਾਰ ਕਿਸ ਤਰ੍ਹਾਂ ਆਏਗਾ?
ਤੁਸੀਂ ਮੰਦਰ ਕਮੇਟੀ ਹੋ, ਮੈਨੂੰ ਸਵਾਲ
ਸੁਧਾਰ ਕਿਸ ਤਰ੍ਹਾਂ ਆਏਗਾ?
ਦੇਖੋ, ਸੁਧਾਰ ਤੇ ਇਹ ਤੁਸੀਂ ਹੋ, ਮੈਂ ਵਾਂ, ਸਾਰੇ ਮਿਲ ਕੇ ਕਰ ਸਕਨੇ ਆ।
ਕਰ ਲੈਂਦਾ ਥੋੜਾ ਜਿਹਾ, ਆਪਸੀ ਗੱਲ ਹੈ।
ਕਿਸੇ ਕੱਲਾ ਮੇਰੇ ਵੱਸ ਦਾ ਰੋਗ ਨਹੀਂਗਾ।
ਤੁਸੀਂ ਮੰਦਰ ਕਮੇਟੀ ਨਾਲ ਰਿਲੇਟਡ ਹੋ, ਮੇਰਾ ਸਵਾਲ ਇਹ ਆ, ਇਹ ਮੰਦਰ ਕਮੇਟੀ ਨਾਲ ਰਿਲੇਟਡ ਨਾ ਤੁਸੀਂ ਮੰਦਰ ਕਮੇਟੀ ਨਾਲ ਰਿਲੇਟਡ ਹੋ।
ਮੈਨੂੰ ਕਹੋਗੇ, ਮੈਨੂੰ ਕਹੋਗੇ, ਨਹੀਂ ਨਹੀਂ, ਮੈਨੂੰ ਕਹੋਗੇ, ਮੈਨੂੰ ਕਹੋਗੇ ਮੈਂ ਹਾਂਜੀ ਹਾਂਜੀ
ਮੇਰੀ ਇੱਕ ਸਵਾਲ ਹੈ, ਜੇ ਮੰਦਰ ਦੇ ਪੈਸੇ ਦਾ ਅਧਿਕਾਰ ਤੁਹਾਡਾ, ਮੰਦਰ ਦੇ ਆਲੇ ਦੁਆਲੇ ਠੇਕਿਆਂ ਦਾ ਅਧਿਕਾਰ ਤੁਹਾਡਾ, ਦੁਕਾਨਾਂ ਦਾ ਅਧਿਕਾਰ ਤੁਹਾਡਾ, ਜੇ ਕੋਈ ਭਗਤ ਕਰ ਗਿਆ, ਮੈਂ ਮੰਨ ਗਿਆ ਲੋਕ ਕਰਦੇ ਨੇ ਇਹ ਇਹ ਚੀਜ਼ਾਂ ਸੁੱਟ ਕੇ, ਫਿਰ ਵਿਵਸਥਾ ਕਿਹਨੇ ਕਰਨੀ ਢੱਕਣ ਦੀ?
ਹਾਂ, ਬਿਲਕੁਲ ਬਿਲਕੁਲ ਬਿਲਕੁਲ। ਨਹੀਂ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਭਗਤ ਭਗਤ ਉਹ ਹੁੰਦਾ ਹੈ, ਭਗਤ ਉਹ ਹੁੰਦਾ ਜਿਹਦੀ ਮਜਬੂਰੀ ਹੋਏ।
ਇੱਕ ਮਿੰਟ ਜੀ, ਇੱਕ ਇੱਕ ਮਿੰਟ, ਮੇਰੀ ਮੇਰੀ ਗੱਲ ਸੁਣੋ, ਇੱਥੇ ਬੈਸਣ ਦਾ ਫਾਇਦਾ ਨਹੀਂ।
ਜੇ ਕੋਈ ਵਿਕਲਾਂਗ ਹੈ, ਜੇ ਕੋਈ ਵਿਕਲਾਂਗ ਹੈ, ਕਿਸੇ ਦੀ ਲੱਤ ਬਾਂਹ ਖਰਾਬ ਆ,
ਆਪਾਂ
ਨਹੀਂ,
ਮੇਰੇ ਕੋਲ ਆਏ, ਮੈਂ ਉਹਦੇ ਪਰਵਾਹ ਕੇ ਆਵਾਂਗਾ ਆਪ ਜਾ ਕੇ।
ਇੱਕ ਮਿੰਟ ਬਹਿ ਜਾਓ, ਇੱਕ ਇੱਕ ਮਿੰਟ, ਆਪਾਂ ਆਪਾਂ ਬੁਲਾਉਣੇ ਨਹੀਂ ਇੱਥੇ।
ਇਹਦਾ ਮਤਲਬ ਇਹ ਭਗਵਾਨ ਨਹੀਂ, ਇਹ ਭਗਵਾਨ ਨਹੀਂ,
ਜੇ ਕੋਈ ਬਿਲਕੁਲ ਸਰ ਨਹੀਂ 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 ਨਹੀਂ, ਇਹ ਨਹੀਂ ਗੱਲ ਹੁੰਦੀ।
ਮਤਲਬ ਆਪਣੀ ਵਿਵਸਥਾ ਨਹੀਂ ਕੋਈ।
ਪੂਜਾ ਅਰਚਨਾ ਮੈਂ ਆਪ ਕਰਾਂ ਘਰ ਬਹਿ ਕੇ, ਉਹਦੀ ਸਾਰੀ ਰਾਤ ਪੂਜਾ ਕਰਾਂ।
ਉਹ ਭਾਈ ਸਾਹਿਬ, ਜਦੋਂ ਸਾਡੇ ਧਰਮ ਦੀ, ਨਾ ਨਾ ਨਾ, ਜਦੋਂ ਧਰਮ ਦੀ ਗੱਲ ਆ ਗਈ, ਮੇਰੀ ਗੱਲ ਸੁਣੋ, ਧਰਮ ਦੀ ਗੱਲ ਆ ਗਈ, ਜਦੋਂ ਸਾਡਾ ਭਗਵਾਨ ਹੀ ਸੜਕ ਤੇ ਡਿੱਗ ਪਿਆ ਤੇ ਫਿਰ ਅਸੀਂ ਲੋਕਾਂ ਨੂੰ ਬਲੇਮ ਦੇਣ ਦੀ ਬਜਾਏ ਆਪ ਕਰ ਲਈਏ।
ਨਹੀਂ ਜਨਾਬ, ਇਹ ਤੁਸੀਂ ਗਲਤ ਹੈਗੇ ਉੱਥੇ ਫਿਰ। ਹਾਂ, ਜਦੋਂ ਭਾਜੀ ਤੁਸੀਂ ਭਾਜੀ ਭਾਜੀ ਤੁਸੀਂ ਇਹਨੂੰ ਟਿਕਾਣੇ ਲਾ ਦਿਓ, ਜੋ ਖਰਚਾ ਹੁੰਦਾ ਮੈਂ ਦੇਣ ਨੂੰ ਤਿਆਰ ਹਾਂ, ਦੱਸੋ।
ਹੁਣ ਤੁਸੀਂ ਇੱਧਰ ਵੇਖੋ, ਛੱਡੋ, ਤੁਸੀਂ ਛੱਡੋ ਖਰਚਾ, ਉਹ ਤਾਂ ਹੁਣ ਮੈਂ ਲੈ ਜਾਵਾਂਗਾ, ਕਰਾ ਦਾਂਗਾ, ਪਰ ਮੰਦਰ ਕਮੇਟੀ ਦੀ ਵਿਵਸਥਾ ਨਹੀਂ ਹੈਗੀ।
ਨਹੀਂ ਨਹੀਂ, ਮੈਂ ਖਰਚਾ ਦੇਣ ਨੂੰ ਤਿਆਰ ਹਾਂ, ਮੈਨੂੰ ਦੱਸੋ।
ਵੈਸੇ ਮੰਨਦੇ ਹੋ ਭਾਜੀ ਕਿ ਬੇਅਦਬੀ ਤੇ ਹੋ ਰਹੀ ਹੈ ਇੱਥੇ?
ਤੁਸੀਂ ਗਲਤ ਹੋ।
ਨਹੀਂ,
ਇਸ ਚੀਜ਼ ਨੂੰ
ਦੇਖੋ, ਇਹ ਬਹੁਤ
ਬੇਅਦਬੀ ਅਸੀਂ ਤੇ ਆਪ ਲੋਕਾਂ ਨੂੰ
ਮੰਨਦੇ
ਉਪਰਾਲਾ ਕਰ ਰਹੇ ਹੋ।
ਕਹਿੰਦੇ ਹਾਂ, ਲੋਕਾਂ ਨੂੰ ਕਹੀਏ, ਲੋਕੀ ਅੱਗੋਂ ਸਾਡੇ ਨਾਲ ਗੱਲ ਪੈਂਦੇ ਨੇ ਲੜਨ ਨੂੰ।
ਭਾਜੀ,
ਦੇਖੋ,
ਬਹੁਤ ਵਧੀਆ ਉਪਰਾਲਾ
ਕਮੇਟੀ
ਆਪਾਂ ਮੰਦਿਰ ਦੇ
ਤੁਹਾਡਾ।
ਠੇਕੇ ਨੇ,
ਨੇੜੇ ਆ।
ਅਸੀਂ ਤੇ ਇਹ ਬਹੁਤ ਵਧੀਆ ਉਪਰਾਲਾ ਤੁਹਾਡਾ ਮੀਡੀਆ ਤੋਂ, ਸਗੋਂ ਲੋਕੀ ਵੀ ਅਵੇਅਰ ਹੋਣ ਇਸ ਬਾਰੇ।
ਠੇਕੇ ਤੁਸੀਂ ਲਓ ਯਾਰ,
ਮੈਂ ਕਹਿੰਦਾ ਲੋਕ
ਇਹੀ ਜੇ
ਆਪਾਂ ਨਹੀਂ ਗੱਲ ਕਰਨਾ ਚਾਹੁੰਦੇ ਮੰਦਰ ਦੇ ਵਿੱਚ।
ਜਿਹੜੇ ਨੇ,
ਇਹੀ ਜੇ ਬੇਅਦਬੀ ਬਾਹਰ ਹੋਈ ਹੁੰਦੀ ਤਾਂ ਆਪਾਂ ਧਰਮ ਦਾ ਮੁੱਦਾ ਬਣ
ਹਾਂ
ਬਿਲਕੁਲ ਬਿਲਕੁਲ ਸਹੀ ਗੱਲ ਹੈ।
ਜਾਣਾ ਸੀ, ਤੇ ਜੇ ਅੱਜ ਆਪਣੇ ਮੰਦਿਰ ਦੇ ਨੇੜੇ ਬੇਅਦਬੀ ਹੋ ਰਹੀ ਹੈ,
ਦੇਖੋ,
ਮੰਦਿਰ ਦੀ ਸਾਂਝੀ ਕੰਧ ਆ ਭਾਜੀ, ਨਾਲ ਹੀ ਹੈ ਹਨਾ,
ਭਾਜੀ,
ਸਾਂਝੀ ਕੰਧ ਹੈ,
ਬਾਹਰ
ਕੀ ਗੱਲ ਸਹੀ
ਬਿਲਕੁਲ।
ਦੂਰ ਦੂਰ
ਆ
ਹੁਣ ਦੇਖੋ, ਜਦੋਂ ਮੈਂ
ਨਹੀਂਗਾ ਹਨਾ, ਦੂਰ ਨਹੀਂਗਾ।
ਇਹ ਭਾਜੀ
ਕੱਲ ਦੀ ਗੱਲ ਹੈ, ਤਿੰਨ ਦਿਨ ਪਹਿਲੇ ਮੈਂ ਸਫਾਈ ਕਰਾਈ ਇੱਥੋਂ, ਸਾਰੀ ਸਾਰੀ ਸਫਾਈ ਕਰਾਈ।
ਇੱਥੋਂ? ਅੱਛਾ,
ਦੋ ਦਿਨਾਂ ਬਾਅਦ ਹੀ ਫਿਰ ਉੱਥੇ ਢੇਰ ਬਾਹਰ ਲੱਗ ਗਿਆ। ਉੱਥੇ ਕੌਣ ਜ਼ਿੰਮੇਵਾਰ ਹੋਏਗਾ?
ਪਰ ਤੁਹਾਡਾ ਭਾਜੀ ਸਰ
ਰਾਤ ਮੈਂ ਜਾ ਕੇ,
ਜ਼ਿੰਮੇਵਾਰੀ ਫੇਰ ਤੁਹਾਡੀ ਆ।
ਵੇਖੋ, ਜਿਸ ਤਰ੍ਹਾਂ ਜਿਸ ਤਰ੍ਹਾਂ ਆਪਾਂ ਤੁਹਾਡੇ ਸਰ ਦੋਖੀ ਨਹੀਂ, ਸੁਣ ਲਓ
ਨਹੀਂ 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 ਨਹੀਂ, ਹੁਣ ਇਹ ਇਹ ਨਹੀਂ
ਇੱਕ ਮਿੰਟ,
ਸਰ,
ਗੱਲ ਹੈਗੀ ਕਿ
ਦੇਖੋ, ਜ਼ਿੰਮੇਵਾਰੀ ਫੇਰ ਤੁਹਾਡੀ।
ਸੁਣ ਲਓ,
ਵੇਖੋ ਜੀ, ਜਿਹੜਾ ਤੁਹਾਡਾ ਗਲਿਆਰਾ ਵਾ,
ਸੀਸੀਟੀਵੀ ਹੈ ਨਹੀਂ ਹੈ ਤੇ
ਤੁਹਾਡਾ
ਮੇਰੀ
ਪਤਾ ਨਹੀਂ ਚੱਲਦਾ।
ਮੰਦਿਰ ਹੈ ਨਾ ਸਰ, ਇਹ ਮੰਦਿਰ ਦੀ ਹਾਲਤ ਹੈਗੀ ਹੈ
ਤੁਸੀਂ ਇੱਕ ਮਿੰਟ ਹੋ ਜਾਓ ਯਾਰ ਭਾਜੀ, ਤੁਸੀਂ ਬਾਹਰ ਆ ਜਿਹੜੇ ਸਾਹਮਣੇ ਦੁਕਾਨਾਂ ਲਾਈਆਂ, ਠੇਕਾ ਮੰਦਰ ਨੂੰ ਮਿਲਦਾ ਮਿਲਦਾ ਜੇ ਖਾਲੀ ਜਗ੍ਹਾ 'ਚ ਕੋਈ ਸੁੱਟ ਕੇ ਕੋਈ ਚੀਜ਼ ਸੁੱਟ, ਕੀ ਸੁੱਟਦਾ?
ਹਾਂ, ਬਿਲਕੁਲ ਬਿਲਕੁਲ ਲੱਗੀ।
ਮੂਰਤੀਆਂ ਮੰਦਰ ਦੀਆਂ, ਧਰਮ ਦੀਆਂ।
ਉਹੀ ਮੈਂ ਕਹਿੰਦਾ ਮੈਂ ਕਿਉਂ ਸੁੱਟਦਾ ਹੈ? ਮੈਨੂੰ ਇਹੀ ਮੈਂ ਮੈਂ ਤੁਹਾਡਾ ਕੁਐਸਚਨ ਹੈ ਮੇਰਾ ਜਨਾਬ, ਮੇਰਾ ਕਿਉਂ ਨਹੀਂ ਬਣਦਾ
ਭਾਜੀ ਵੇਖੋ, ਇਹ ਸਵਾਲ ਤੁਹਾਡਾ ਬਣਦਾ ਹੈ, ਕਮੇਟੀ ਤੁਸੀਂ ਚਲਾ ਰਹੇ ਹੋ, ਮੈਂ ਥੋੜਾ
ਸਰ। ਸਰ ਇਹਦੇ
ਜਨਾਬ?
ਚਲਾ ਰਿਹਾ ਯਾਰ।
ਵਿੱਚ ਪਤਾ ਕੀ
ਕਮਾਲ ਹੈ
ਕਮੇਟੀ ਚਲਾਉਣ
ਸਰ,
ਭਾਜੀ,
ਨਾਲ ਮੈਂ ਸਾਰੀ ਚੀਜ਼ਾਂ
ਸਰ ਦੇਖੋ,
ਕਮਾਲ ਹੈ ਯਾਰ।
ਠੇਕੇਦਾਰ ਨਹੀਂ ਹੋ ਜਾਂਦਾ।
ਭਾਜੀ ਤੁਸੀਂ ਆਓ,
ਜਿਹੜੀ ਗੱਲ ਉਹਨਾਂ ਨੇ ਆਖੀ ਨਾ, ਜਿਹੜੀ ਗੱਲ
ਹਾਂ
ਛੱਡੋ, ਆਓ ਫਿਰ।
ਆਖੀ ਹੈ ਕਿ ਸਾਰਾ ਠੇਕਾ ਤੁਹਾਡੇ ਕੋਲ ਹੈ ਨਾ, ਦੁਕਾਨਾਂ ਦਾ ਠੇਕਾ, ਬਾਹਰ ਜਿਹੜੇ ਝੂਟੇ ਲੱਗਦੇ
ਹਾਂ ਜੀ।
ਉਹ ਛੱਡੋ ਯਾਰ, ਆਪਾਂ ਸਾਰੇ।
ਬਾਰਾਂ ਪੰਦਰਾਂ ਲੱਖ ਦਾ ਠੇਕਾ ਉਹ ਹੋ ਜਾਂਦਾ ਹਰ ਸਾਲ ਹੈ ਨਾ।
ਨਹੀਂ ਨਹੀਂ, ਇਹ ਤਾਂ ਸਾਡੀ ਜ਼ਮੀਨ ਆ, ਅਸੀਂ ਆਪ ਜੋ ਮਰਜ਼ੀ ਕਰੀਏ ਆਪਣੀ ਜ਼ਮੀਨ ਦਾ।
ਸੁਣ ਤੇ ਲਓ ਸਰ, ਉਹ ਚਲੋ ਉਹ ਵੀ ਗੱਲ ਵੱਖਰੀ ਹੈ।
ਹਾਂ
ਤੇ ਆ ਵੀ ਠੇਕਾ ਬਣਦਾ ਵੀ ਚਲੋ ਆਪਾਂ ਦਸ ਹਜ਼ਾਰ ਇੱਕ ਬੰਦਾ ਰੱਖ ਲਈਏ ਪੱਕਾ ਹੀ, ਦਸ ਹਜ਼ਾਰ 'ਚ ਕੀ ਫਰਕ ਪੈਂਦਾ?
ਜਨਾਬ, ਬੰਦਾ ਬੰਦਾ ਕੀ ਕਰੇਗਾ?
ਬੰਦਾ ਰੱਖਿਆ ਹੋਇਆ ਕੰਮ ਕਰੇ ਸਰ।
ਮੂਰਤੀਆਂ ਦਾ ਕੀ ਕਰੇਗਾ, ਮੈਨੂੰ ਦੱਸੋ।
ਆਹ ਮੂਰਤੀਆਂ ਪਾਣੀ ਦੇ ਵਿੱਚ ਰੱਖੀਆਂ ਜਾਣ ਤੇ ਉਹ ਮਿੱਟੀ ਬਣ ਜਾਣੀ ਹੈ, ਗਲ ਜਾਣੀਆਂ।
ਨਹੀਂ ਹੁੰਦਾ, ਨਹੀਂ ਹੁੰਦੀ
ਤੁਸੀਂ
ਇਹਦਾ ਕੋਈ ਹੱਲ ਸੋਚੋ ਨਾ ਫਿਰ
ਸਰ, ਇਹ ਪਕਾਈ ਜਨਾਬ, ਇਹ ਮਿ- ਇਹ ਮਿੱਟੀ ਹੁੰਦੀ ਪਕਾਈ।
ਤੁਸੀਂ ਆਪਣਾ ਤੁਸੀਂ ਆਪਣਾ ਨਾਮ ਭਾਜੀ, ਤੁਸੀਂ ਆਪਣਾ ਨਾਮ ਤੇ ਪਹਿਲਾਂ ਆਪਣੇ ਬਾਰੇ ਦੱਸ ਦਿਓ
ਜੀ।
ਦੇਖੋ ਜੀ, ਮੈਂ ਮਹੰਤ ਗੋਬਿੰਦ ਸ਼ਰਮਾ, ਮੰਦਰ ਭੱਦਰਕਾਲੀ ਤੋਂ ਹਾਂ।
ਜੀ।
ਜਿਹੜਾ ਇਹ ਮੁੱਦਾ ਲੈ ਕੇ ਆਏ ਨੇ, ਮੈਂ ਆਪ ਬਹੁਤ ਖੁਸ਼ ਹਾਂ ਕਿ ਤੁਹਾਡੇ ਥਰੂ ਇਹ ਜਿਹੜਾ ਪਬਲਿਕ 'ਚ ਅਵੇਅਰਨੈਸ ਜਾਏਗੀ।
ਜੀ ਜੀ
ਜਿਹੜਾ ਇੰਨੀ ਇੰਨੀ ਵਧੀਆ ਮੁੱਦਾ ਬਣ ਚੁੱਕਾ ਇੱਕ ਕਿ ਜਿਹੜੀਆਂ ਮੂਰਤੀਆਂ ਅਸੀਂ ਘਰ ਪੂਜਾ ਅਰਚਨਾ ਕਰਨੇ ਆ, ਫੋਟੋਆਂ ਇੰਨੀਆਂ ਬਾਲਨੇ ਘਰ 'ਚ ਪੂਜਾ ਕਰਤੀ, ਦੋ ਦੋ ਸਾਲ, ਤਿੰਨ ਤਿੰਨ ਸਾਲ, ਚਾਰ ਚਾਰ ਸਾਲ ਉਹਦੀ ਪੂਜਾ ਅਰਚਨਾ ਕਰਦੇ ਤੇ ਮੁੜ ਕੇ ਕੀ ਕਰਦੇ? ਲਿਫਾਫੇ ਪਾਉਂਦੇ, ਥੈਲੇ ਪਾਉਂਦੇ, ਚੋਰੀ ਲੁਕੋ ਕੇ, ਚੋਰੀ ਲੁਕੋ ਕੇ ਕਦੀ ਉਸ ਨੂੰ ਕਦੇ ਹੁਣ ਵੀ ਜਾਓਗੇ ਪਿੱਛੇ ਤੁਹਾਨੂੰ ਨਜ਼ਰ ਆਏਗੀ ਲੱਗੇ ਨੇ।
ਸੀਸੀਟੀਵੀ ਕੈਮਰੇ ਲੱਗੇ ਆ ਸਰ? ਸੀਸੀਟੀਵੀ ਕੈਮਰੇ ਆਪਾਂ ਉਹਨਾਂ ਦੇ ਮਾਮਲਾ ਕਿਉਂ ਨਹੀਂ ਦਰਜ ਕਰਾਉਂਦੇ
ਜਦੋਂ ਥੈਲੇ 'ਚ ਜਦੋਂ ਥੈਲੇ ਰੱਖ ਕੇ ਲੰਘ ਗਿਆ।
ਦੇਖਿਓ ਵੀਰ ਜੀ, ਬਾਈ ਜੀ,
ਸਰ? ਕਿਸੇ ਵੀ ਕਿਸੇ ਵੀ ਧਰਮ ਦੇ ਵਿੱਚ ਕੋਈ ਵੀ ਬੇਅਦਬੀ ਹੋਵੇ, ਸਿੱਖ ਧਰਮ ਲਾ ਲਓ, ਇੱਕ ਕੋਈ ਪੰਕਤੀ ਵੀ ਆਪਾਂ ਸੁੱਟ ਦਈਏ ਤੇ ਪਰਚਾ ਦਰਜ ਕਰਾਉਂਦੇ ਸੀਸੀਟੀਵੀ ਲੱਭ ਕੇ।
ਬਿਲਕੁਲ, ਮੈਂ ਕਹਿੰਦਾ ਜੀ
ਆਪਾਂ ਕਦਮ ਕਿਉਂ ਨਹੀਂ ਚੁੱਕਿਆ
ਬਿਲਕੁਲ ਸਹੀ ਗੱਲ। ਦੇਖੋ,
ਤੁਹਾਡੇ ਮਨਾਂ ਨੂੰ ਠੇਸ ਨਹੀਂ ਪਹੁੰਚੀ ਜਦੋਂ ਤੁਸੀਂ ਦੇਖਦੇ ਹੋ
ਬਿਲਕੁਲ ਬਿਲਕੁਲ ਹੁੰਦਾ,
ਸਰ? ਲੈਟਰਿੰਗ ਕਰਦੇ ਪਏ
ਤੇ ਮੂਰਤੀਆਂ
ਬਿਲਕੁਲ ਹੁੰਦਾ।
ਲੋਕ ਵਿੱਚ
ਬੇਅਦਬੀ ਹੋ ਰਹੀ ਹੈ?
ਮੈਂ ਅੱਜ ਵੀ ਸਵੇਰੇ ਗੱਡੀ ਵਾਲੇ ਨਾਲ ਗੱਲ ਕੀਤੀ ਹੈ, ਮੈਂ ਕਿਹਾ ਯਾਰ ਇਹਦਾ ਕੋਈ ਹੀਲਾ ਕਰ, ਭਾਵੇਂ ਰਾਤ ਜਾ, ਇਹਨਾਂ ਨਹਿਰ ਤੇ ਪਾ ਕੇ ਤੇ ਨਹਿਰ ਤੇ ਵਿਸਰਜਿਤ ਕਰ ਰਿਹਾ, ਜੋ ਖਰਚਾ ਹੁੰਦਾ ਮੇਰੇ ਕੋਲ ਲੈਂਦੀ ਸੇਵਾ ਜੋ ਬਣਦੀ ਲੈ।
ਪਤਾ ਤੁਸੀਂ ਮੰਦਰ ਦੇ ਪੁਜਾਰੀ ਵੀ ਹੋ, ਮੰਦਰ ਦੇ ਵਿੱਚ ਰਹਿੰਦੇ ਹੋ, ਸਾਰੇ ਵਿਧੀ ਵਿਧਾਨ ਨੂੰ ਜਾਣਦੇ ਹੋ, ਵਿਧੀ ਦੇ ਨਾਲ ਸਮਝਦੇ ਹੋ, ਤੁਸੀਂ ਗ੍ਰੰਥ ਪੜ੍ਹੇ ਵੀ ਨੇ, ਸਮਝਦਾਰ ਵੀ ਹੋ, ਪਰ ਬੇਅਦਬੀ ਤਾਂ ਬੇਅਦਬੀ ਮੰਨੀ ਜਾਏਗੀ।
ਦੇਖੋ ਪਹਿਲੇ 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 ਜੋ ਅਸੀਂ ਵੀ ਦੇਖੋ ਦੇਖੋ ਅਸੀਂ ਜੋ ਪੜ੍ਹਿਆ, ਜੋ ਜੋ ਸ਼ੁਰੂ ਤੋਂ ਪੜ੍ਹਿਆ ਜਾਂ ਜੋ ਸਾਡੇ ਬਜ਼ੁਰਗਾਂ ਨੇ ਵਿਧੀ ਵਿਧਾਨ ਦੱਸਿਆ, ਅਸੀਂ ਉਸੇ ਅਕੋਰਡਿੰਗ ਕਰਨੇ ਆ।
ਤੇ ਜੋ ਦੂਜਿਆਂ ਨੂੰ ਜੇ ਪਤਾ ਚੱਲਿਆ, ਬਾਹਰਲਿਆਂ ਨੂੰ ਪਤਾ ਚੱਲਿਆ, ਤੁਹਾਨੂੰ ਨੇੜੇ ਪਤਾ
ਸ਼ੁਰੂ ਤੋਂ ਅਸੀਂ ਸੁਣਦੇ ਆਏ ਹਾਂ ਕਿ ਜਿਹੜਾ ਪੂਜਾ ਦਾ ਸਮਾਨ ਹੈ ਉਹਨੂੰ ਕਿਹਦੇ 'ਚ ਵਿਸਰਜਿਤ ਕਰੋ, ਨਹਿਰ ਦੇ ਜਾਂ ਵਗਦੇ ਪਾਣੀ 'ਚ ਪ੍ਰਵਾਓ।
ਜੀ ਜੀ
ਪਰ ਹੁਣ ਇਹ ਇੱਕ ਉਪਰਾਲਾ ਚਲੋ ਸਰਕਾਰ ਵੱਲੋਂ ਵੀ ਜਾਂ ਜਿਹੜੀਆਂ ਵੀ ਪ੍ਰਾਈਵੇਟ ਸੰਸਥਾਵਾਂ ਨੇ ਜਾਂ ਭੂਰੀ ਵਾਲੇ ਨੇ ਜਾਂ ਜਿਨ੍ਹਾਂ ਨੇ ਵੀ ਇਹ ਵਧੀਆ ਕੀਤਾ ਕਿ ਨਹਿਰ ਦੀ ਸਾਫ਼ ਸਫਾਈ ਹੋਵੇ, ਪਾਣੀ ਵੀ ਦੂਸ਼ਿਤ ਨਹੀਂ ਹੋਣੇ ਚਾਹੀਦੇ, ਕਿਉਂ ਆਉਣ ਵਾਲੇ ਸਮੇਂ ਦੇ ਵਿੱਚ ਇਹੋ ਹੀ ਪਾਣੀ ਦਾ ਸਰੋਤ ਨੇ ਜਿਹੜੇ ਲੋਕਾਂ ਦੇ ਘਰਾਂ ਦੇ ਪੀਣ ਦੇ ਵੀ ਕੰਮ ਆਉਣੇ ਨੇ। ਪਰ ਹੁਣ ਉਹਦਾ ਕੋਈ ਉਪਚਾਰ ਜਿੱਦਾਂ ਦੁਰਗਿਆਣਾ ਮੰਦਿਰ ਨੇ ਖੇਤਰੀਆਂ ਦੱਸਿਆ, ਕਿਉਂਕਿ ਮਿੱਟੀ ਕੋਈ ਪੋਲਿਊਸ਼ਨ ਨਹੀਂ ਕਰਦੀ, ਮਿੱਟੀ ਨੂੰ ਤੁਸੀਂ ਨਹਿਰ 'ਚ ਪਾ ਦਿੰਦੇ ਹੋ, ਖੇਤਰੀਆਂ ਦਾ ਵੀ ਹੱਲ ਕਰਤਾ। ਹੁਣ ਮੂਰਤੀਆਂ ਦਾ ਮੈਂ ਬੜਾ ਸੋਚਿਆ ਵੀ ਮੈਂ ਤਿੰਨ ਚਾਰ ਜਿਹੜੇ ਸਿਆਣੇ ਬੰਦੇ ਨੇ ਉਹਨਾਂ ਨਾਲ ਵੀ ਗੱਲ ਕੀਤੀ।
ਇੱਧਰ ਦਿਖਾਓ ਜਰਾ ਇੱਧਰ ਸਰ, ਇੱਕ ਮਿੰਟ ਸਰ, ਇੱਧਰ ਸਰ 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 ਆਖੋ ਇੱਕ ਮਿੰਟ ਦਿਲਾਓ।
ਜਾਂਦੀਆਂ ਸਾਨੂੰ ਉਦੋਂ ਹੀ ਹੁੰਦੇ
ਇੱਕ ਤੇ ਆ ਵੇਖੋ ਗੰਦ, ਇਹ ਕੂੜਾ ਨਹੀਂ ਚੁੱਕਿਆ ਜਾਂਦਾ। ਆ ਮਿੱਟੀ ਜੰਮੀ ਵੀ ਮੇਰੇ ਹਿਸਾਬ ਨਾਲ ਆ ਲਓ, ਨੋਹ ਨਾਲ ਲਾ ਲਾਂਗਾ ਮੈਂ। ਆ ਦਿਖਾਓ ਜਰਾ ਕੈਮਰਾ ਮਾਰ ਕੇ, ਆ ਨੋਹ ਨਾਲ ਲਾ ਲਾਂਗਾ ਮੈਂ। ਕੀ ਇਹ ਤੁਹਾਡੇ ਸਫਾਈ ਕਰਮੀ ਇਹ ਮਿੱਟੀ ਨਹੀਂ ਸਾਫ਼ ਕਰ ਸਕਦੇ ਖੁਰਚ ਕੇ? ਆਜੋ ਇੱਧਰ ਵੀ ਤੁਹਾਨੂੰ ਦਿਖਾਣਾ ਸਾਰੇ ਪਾਸੇ। ਅੱਜ ਇੱਥੇ ਮੱਥਾ ਟੇਕਦੇ ਨੇ ਲੋਕ। ਆ ਮੈਂ ਨੋਹ ਨਾਲ ਲਾ ਲੈਣਾ, ਆ ਸਾਰੀ ਨੋਹ ਨਾਲ ਲੱਗ ਜਾਣੀ ਆ। ਲਓ ਉਹ ਸਰ ਨੋਹ ਨਾਲ ਲੱਗ ਜਾਣਾ ਸਾਰਾ ਕੁਝ ਖੁਰਚੇ ਜਾਂਦਾ ਰੋਜ਼।
ਜਨਾਬ ਇਹ ਸਾਰਾ ਮੇਰੀ ਮੇਰੀ ਮੈਂ ਤੁਹਾਡੀ ਇਹ ਗੱਲ ਦਾ ਜਵਾਬ ਦੇਣ ਲੱਗਾ, ਇਹ ਮੈਂ ਰੋਜ਼ ਸਾਫ਼ ਕਰਾਉਂਦਾ ਵਾਂ, ਰੋਜ਼ ਸ਼ਾਮ ਨੂੰ ਸਾਫ਼ ਹੁੰਦਾ, ਰੋਜ਼ ਸ਼ਾਮ ਨੂੰ ਸਾਫ਼ ਹੁੰਦਾ।
ਸਰ ਇਹ ਰੋਜ਼ ਦਾ ਨਹੀਂ ਲੱਗਦਾ ਪਿਆ ਮੈਨੂੰ ਸਰ, ਇਹ ਰੋਜ਼ ਦਾ ਨਹੀਂ ਲੱਗਦਾ
ਪਰ ਦੇਖੋ ਇਹ ਵੀ
ਪਰ ਹੁਣ ਜਦੋਂ ਲੋਕੀ ਨਾ ਇੱਥੇ, ਇਹ ਹੁਣ ਮੈਂ ਤੇ ਲਾਇਆ ਨਹੀਂ, ਇਹ ਮੈਂ ਦੇਖੋ ਕਰਦੇ ਕਰਦਾ ਕੌਣ ਕਰਦਾ ਕੌਣ ਹੈ, ਮੈਨੂੰ ਇਹ ਚੀਜ਼ ਦਾ ਜਵਾਬ ਦਿਓ।
ਆਪਾਂ ਸਰ ਸਾਰਾ ਕੁਝ ਲੋਕਾਂ ਦੇ ਸਿਰ ਤੇ ਸੁੱਟੀ ਜਾਵਾਂਗੇ। ਆਹ ਥੋੜੀ ਰੋਜ਼ ਸਰ, ਇਹ ਪੁਰਾਣਾ ਵਾ, ਇਹ ਪੁਰਾਣਾ ਵਾ। ਹੂੰ ਲੋਕੀ ਕਰਦੇ, ਆਪਾਂ ਤਾਂ ਲੋਕਾਂ ਨੇ ਕਹਿੰਦੇ ਬੇਸ਼ਰਮ ਨੇ ਲੋਕ, ਜਿਨ੍ਹਾਂ ਨੂੰ ਪਤਾ ਹੀ ਨਹੀਂਗਾ, ਪਤਾ ਹੀ ਨਹੀਂਗਾ ਕਿ ਆਪਾਂ ਬੇਅਦਬੀ ਕਰਦੇ ਪਏ ਹਾਂ।
ਪਰ ਲੋਕ ਪਰ ਇਹੀ ਤੇ ਗੱਲ ਹੈ ਨਾ, ਫਿਰ ਅਸੀਂ ਤੇ ਉਹੀ ਤੇ ਕਹਿੰਦੇ ਪਏ ਆ। ਮੇਰੇ ਕਹਿਣ ਦਾ ਮਤਲਬ ਹੀ ਇਹੀ ਹੈ ਕਿ ਲੋਕਾਂ ਨੂੰ ਇਸ ਬਾਰੇ ਅਵੇਅਰ ਹੋਣਾ ਚਾਹੀਦਾ ਵਾ।
ਹੂੰ ਪਰ ਲੋਕਾਂ ਨੂੰ ਅਵੇਅਰ ਆਪਾਂ ਕਰਨ ਵਾਸਤੇ ਆ ਗਏ ਆ।
ਮੈਂ ਕਰਾਂਗਾ, ਦੇਖੋ ਮੈਂ ਤੇ ਮੈਂ ਤੇ ਕਰਾਂਗਾ ਸਰ, ਮੈਂ ਤੇ ਕਰਦਾ ਪਿਆ ਵਾਂ, ਮੈਂ ਤੇ ਰੋਜ਼ ਸਾਫ਼ ਕਰਨਾ ਹੀ ਆ।
ਤੁਸੀਂ ਕੀ ਕੀਤਾ ਇਸ ਤੋਂ ਪਹਿਲਾਂ? ਕੋਈ ਕੀਤਾ ਕਾਰਜ ਸਰ? ਕਦੋਂ ਕੀਤਾ ਤੇ ਕੀ ਕੀਤਾ ਜੀ ਦੱਸੋ?
ਤੁਸੀਂ ਸ਼ਾਮੀ ਆ ਕੇ ਵੇਖ ਲਿਓ, ਰਾਤੀ ਨਾ ਸਾਫ਼ ਹੋਏਗਾ ਤੇ ਫਿਰ ਮੈਨੂੰ ਕਹਿਣਾ।
ਉਹ ਮਿੱਟੀ, ਆਹ ਮਿੱਟੀ ਥੱਲੇ ਵਾਲੀ
ਇਹ ਵੀ ਪ੍ਰਾਚੀਨ
ਜਨਾਬ ਹਰ ਚੀਜ਼ ਦਾ ਇਹ
ਸਰ, ਪਤਾ ਕੀ ਆਪਾਂ
ਪ੍ਰਾਚੀਨ
ਇਹ ਜਦੋਂ ਇੱਕ
ਤੱਥ ਰੱਖੀਏ ਅੱਗੇ, ਆਪਾਂ
ਪ੍ਰਾਚੀਨ ਮੰਦਰ ਹੈ, ਪ੍ਰਾਚੀਨ ਮੰਦਰ ਹੈ, ਬੜੀ ਆਸਥਾ
ਦੇਖੋ ਜਦੋਂ ਜਦੋਂ ਇੱਕ ਐਕਸਕਿਊਜ਼
ਇਗਨੋਰ ਨਾ ਕਰੀਏ।
ਜੁੜੀ ਹੋਈ ਹੈ ਜੀ ਇਸ ਮੰਦਰ ਨਾਲ।
ਰੱਖਣੇ ਹੋਣ ਨਾ, ਕਿਸੇ ਨੂੰ ਲੱਭਣਾ ਹੈ, ਟੋਕਾ ਲੱਭਣਾ ਹੈ, ਤੇ ਉਹ ਉਹ ਤੇ ਨੁਕਤਾਚੀਨੀ ਕਰਦਾ ਬੜਾ ਸੌਖਾ।
ਕਹਿੰਦੇ ਮਤਲਬ ਚਲੋ ਇਹ ਦਿਖਾ ਦਿਓ ਵੀ ਆਪਾਂ ਲੱਭਦੇ ਪਏ ਆ ਕਿ ਸੱਚੀ ਮੁੱਚੀ ਹੈਗਾ।
ਤੁਸੀਂ ਤੁਸੀਂ ਸੁਖਚੈਨ ਜੀ, ਤੁਸੀਂ ਆਪ ਵੀ ਮੰਦਿਰ ਆਉਂਦੇ ਹੋ, ਡੇਲੀ ਆਉਂਦੇ ਹੋ, ਜੇ ਤੁਹਾਨੂੰ ਕੋਈ
ਬਿਲਕੁਲ ਬਿਲਕੁਲ ਬਿਲਕੁਲ, ਮੈਂ ਰੋਜ਼ ਆਣਾ
ਪ੍ਰਾਚੀਨ ਮੰਦਰ ਆ, ਪ੍ਰਾਚੀਨ ਮੰਦਰ ਦੇ ਵਿੱਚ
ਨੁਕਤਾਚੀਨੀ ਲੱਗਦੀ ਤੁਸੀਂ ਮੈਨੂੰ ਆ ਕੇ ਕਹਿ ਸਕਦੇ ਹੋ ਭਈਆ ਗਲਤ ਹੈ ਭਾਜੀ,
ਸਰ। ਆ ਨੁਕਤਾ
ਜਿਹੜਾ ਹੈ
ਇਹਨੂੰ ਕਰਾਓ।
ਜਿੰਨੀ ਮੈਂ ਪਹਿਲੇ ਕਹਿ ਕੇ ਗਿਆ ਸੀ, ਮੈਂ ਕਿਹਾ ਦੁਪਹਿਰਾ ਤੱਕ ਭੈਣ ਜੀ ਬੈਠੇ ਸੀ, ਮੈਂ ਕਿਹਾ ਭੈਣ ਜੀ ਬਹੁਤ ਅੰਦਰ ਬਾਹਰ ਮਾੜਾ
ਕਦੋਂ? ਹਾਂ
ਜ਼ਰੂਰ ਰੌਲਾ ਵੀ ਪੈ ਰਿਹਾ, ਰੌਲਾ
ਕੰਮ ਹੋਣ ਡਿਆ, ਬੇਅਦਬੀ ਹੋਣ ਡਈ ਆ, ਪਲੀਜ਼
ਠੀਕ।
ਪੈਣਾ ਜਾਇਜ਼ ਵੀ ਹੈ।
ਇਹਨੂੰ ਚੁਕਾ ਲਿਓ ਤੁਸੀਂ।
ਜਦੋਂ ਬੇਅਦਬੀ ਹੁੰਦੀ ਹੈ ਤਾਂ ਮਨਾਂ ਨੂੰ
ਉਹ ਕੋਈ ਚੁੱਕਦਾ ਨਹੀਂ ਪਿਆ। ਉਸ ਤੋਂ ਬਾਅਦ ਜਿਹੜੀ ਵੀਡੀਓ ਵਾਇਰਲ ਹੋਈ ਉਹਨਾਂ ਤੱਕ ਪਹੁੰਚ ਗਈ, ਉਹ ਕਹਿੰਦੇ ਆਪਾਂ
ਹੁਣ ਤੁਹਾਨੂੰ ਹੀ ਹੁਣ ਤੁਹਾਨੂੰ ਹੀ
ਆਮ ਜਨਤਾ ਦੇ ਮਨਾਂ ਨੂੰ ਠੇਸ ਪਹੁੰਚਦੀ ਹੈ,
ਚੱਲੇ ਆ ਜਿਹੜੇ ਆਏ ਸੀ।
ਹੁਣ ਜਿਹੜੀ ਅੱਜ ਕੀ ਵਾਰ ਹੈ?
ਉੱਥੇ ਜਿਹੜੇ ਹਿੰਦੂ ਵੀਰ ਨੇ ਉਹਨਾਂ ਦੇ ਮਨਾਂ ਨੂੰ
ਹਾਂਜੀ ਹਾਂਜੀ,
ਸੈਟਰਡੇ, ਠੀਕ ਹੈ ਜੀ, ਕੱਲ ਸੰਡੇ, ਇਹ ਮੰਡੇ ਨੂੰ ਤੁਹਾਨੂੰ ਪੈਣਾ ਹੀ ਪੈਣਾ, ਕਿਉਂਕਿ ਕਿਉਂਕਿ ਵਿੱਚ ਛੁੱਟੀਆਂ, ਨਾ ਲੇਬਰ ਨੇ ਲੱਭਣਾ ਨਾ ਕਿਸੇ ਨੇ ਲੱਭਣਾ।
ਮਤਲਬ ਦੋ ਦਿਨ ਹੁਣ ਬੇਅਦਬੀ ਚੱਲਦੀ ਰਹੀ।
ਨਹੀਂ, ਬੇਅਦਬੀ ਨਹੀਂ ਚੱਲਦੀ ਰਹੇਗੀ। ਹੁਣ ਗੱਡੀ ਲੱਗੇਗੀ, ਗੱਡੀ ਲੱਗੇਗੀ, ਉਹ ਚ ਲੋਡ ਕਰੋਗੇ, ਉਹਦਾ ਕੋਈ ਨਾ ਕੋਈ ਤੇ ਹੱਲ ਪਹਿਲੇ ਲੱਭਾਂਗੇ ਨਾ, ਕਰੀਏ ਕੀ ਇਹਦਾ।
ਹੂੰ ਆਪਾਂ ਜ਼ਿਲ੍ਹਾ ਪ੍ਰਸ਼ਾਸਨ ਦੇ ਕੀ ਅਪੀਲ ਕਰਦੇ ਹਾਂ ਕਿ ਧਿਆਨ ਮਾਰੋ ਇੱਧਰ,
ਦੇਖੋ ਜੀ,
ਤੁਹਾਡੇ ਵੱਲੋਂ ਕਿਸ
ਕਿਉਂਕਿ ਇਹਨਾਂ ਵੱਲੋਂ ਕਹਿ ਦਿੱਤਾ ਗਿਆ ਕਿ ਸਾਡੇ ਕੋਲ ਗੱਲ ਨਹੀਂ ਬਣਦੀ ਵੀ।
ਮੈਂ ਮੈਂ ਇਹੀ ਕਹਿਣਾ ਕਿ ਜਦੋਂ ਕੋਈ ਇਹੋ ਜਿਹਾ ਧਾਰਮਿਕ ਦਿਨ ਤਿਉਹਾਰ ਆਉਂਦਾ, ਜਿਸ ਤਰ੍ਹਾਂ ਨਰਾਤੇ ਹੋ ਗਏ ਜਾਂ ਦੀਵਾਲੀ ਪਰਬ ਹੋ ਗਿਆ, ਜਦੋਂ ਇਹ ਮੂਰਤੀਆਂ ਦਾ ਵਿਸਰਜਨ ਦਾ ਸਿਸਟਮ ਚੱਲਦਾ ਹੈ, ਜਾਂ ਤੇ ਸਰਕਾਰ ਜਾਂ ਆਪਣਾ ਪ੍ਰਸ਼ਾਸਨ ਕੋਈ ਕਦੀ ਹਦਾਇਤਾਂ ਕੱਢੇ ਪਬਲਿਕ ਨੂੰ ਕਿ ਇਸ ਮੂਰਤੀਆਂ ਨੂੰ ਜਾਂ ਜੋ ਅਸੀਂ ਇਹ ਕਰਦੇ ਹਾਂ ਸਿਹਰੇ, ਮੂਰਤੀਆਂ, ਫੋਟੋਆਂ, ਜੋ ਵੀ ਦੀਵਾਲੀ ਦਾ ਜਾਂ ਦੂਜਾ ਸਮਾਨ ਹੈਗਾ, ਇਹਦਾ ਕੋਈ ਤਰੀਕਾ ਕੱਢਣ, ਪਬਲਿਕ ਦੇ ਵਿੱਚ ਉਹਦਾ ਮੈਸੇਜ ਜਾਵੇ ਕਿ ਇਹਨੂੰ ਕਿਸ ਤਰ੍ਹਾਂ ਤੁਸੀਂ।
ਪੰਡਿਤ ਜੀ, ਹੁਣ ਲਾਸਟ ਸਵਾਲ।
ਚਲੋ ਉਮੀਦ ਅਸੀਂ ਕਰਦੇ ਹਾਂ, ਉਮੀਦ ਅਸੀਂ ਕਰਦੇ ਹਾਂ ਕਿ ਜਲਦ ਤੋਂ ਜਲਦ ਹੱਲ ਹੋ ਜੇ।